35 ਕਰੋੜ ਦੀ ਇਨਵੈਸਟਮੈਂਟ ਨਾਲ ਨਵਾਂ ਯੂਨਿਟ ਲਗਾਇਆ, ਜਿਹਦੇ 'ਚ CNC ਮਸ਼ੀਨਾਂ, ਹੋਰ ਮਸ਼ੀਨਾਂ ਆਟੋ ਪਾਰਟਸ ਬਣਾਉਣ ਲਈ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਇਹ ਜਿਹੜੀਆਂ ਮਸ਼ੀਨਾਂ ਇਹਨਾਂ ਨੇ ਲਗਾਈਆਂ, ਜ਼ਿਆਦਾ ਮੇਡ ਇਨ ਇੰਡੀਆ, ਇੰਪੋਰਟਡ ਵੀ ਹੈਗੀਆਂ ਇੱਕ ਦੋ। ਇਹ ਬੜੀ ਚੰਗੀ ਗੱਲ ਹੈ ਕਿ ਆਪਣੇ ਵੀ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ। ਇਹ CNC ਮਸ਼ੀਨਾਂ ਪਹਿਲਾਂ ਸਿਰਫ ਅਬਰੋਡ ਤੋਂ ਆਉਂਦੀਆਂ ਸੀ ਇਸ ਤਰ੍ਹਾਂ ਦੀਆਂ, ਔਰ ਇਹਨਾਂ ਨੇ ਇਹ ਕਿੱਥੋਂ ਲਿੱਤੀਆਂ? ਬੈਂਗਲੌਰ ਤੇ ਹਾਂ, ਗੁਜਰਾਤ ਤੇ ਬੈਂਗਲੌਰ ਤੋਂ ਲਿੱਤੀਆਂ।
ਬੈਂਗਲੌਰ ਤੋਂ, ਗੁਜਰਾਤ ਤੋਂ, ਰਾਜਕੋਟ। ਇਵਨ ਫਰੋਮ ਜਰਮਨੀ ਵੀ ਹੈਗੀ ਹੈ।
ਮੈਂ ਵਧਾਈ ਦਿੰਦਾ ਕੋਠਾਰੀ ਫੈਮਿਲੀ ਨੂੰ ਪੂਰਾ ਇਹ ਨਵੇਂ ਪ੍ਰੋਜੈਕਟ ਤੇ, ਔਰ ਇਹਨਾਂ ਨੂੰ ਰੱਬ ਪੂਰੀ ਕਾਮਯਾਬੀ ਬਖਸ਼ੇ ਔਰ ਇਹ ਪਲਾਂਟ ਨਾਲ ਹੋਰ ਵਧਣ ਫੁੱਲਣ। ਹਾਂਜੀ।
सर, आप local body minister बन, क्या विजन है लुधियाना को लेकर के सर?
ਸਰ, ਤੁਹਾਨੂੰ local body minister ਦਾ ਵੀ ਅਹੁਦਾ ਮਿਲਿਆ, ਕੀ ਲੁਧਿਆਣਾ ਵਾਸੀਆਂ ਨੂੰ?
लुधियाना और सिटीज जो है
ਨਹੀਂ, ਲੋਕਲ ਬਾਡੀ ਮੈਨੂੰ ਸਿਰਫ ਲੁਧਿਆਣਾ ਨਹੀਂ, ਪੂਰਾ ਪੰਜਾਬ ਮਿਲਿਆ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਸ਼ੋਰ ਕਰਦਾ ਕਿ ਜਿੰਨੇ ਪੰਜਾਬ ਦੇ ਸ਼ਹਿਰ ਹੈ, ਕਾਰਪੋਰੇਸ਼ਨ ਹੈ, ਕਾਉਂਸਲਸ ਹੈ, ਇਹ ਸਾਰੀਆਂ ਤਰੱਕੀ ਕਰਨਗੀਆਂ।
पूरा पंजाब।
ਜੋ ਜੋ ਲੋਕਾਂ ਦੀਆਂ ਪ੍ਰੋਬਲਮਸ ਆ, ਉਹ ਸੋਲਵ ਕਰਾਂਗੇ ਔਰ ਇਹ ਸ਼ਹਿਰਾਂ ਦੀ ਸ਼ਕਲ ਬਦਲਾਂਗੇ। ਹਾਂਜੀ।
सर, लुधियाना को लेकर के कोई खास, क्योंकि आपका अपना शहर है।
ਦੇਖੋ, ਮੈਨੂੰ ਹਲੇ ਪਰਸੋਂ ਮਿਨਿਸਟਰੀ ਮਿਲੀ ਹੈ, ਮੈਂ ਹਾਂ ਕੋਈ ਮੀਟਿੰਗ ਹਲੇ ਲੁਧਿਆਣੇ ਲੈਵਲ ਤੇ ਕੀਤੀ ਨਹੀਂ, ਬਟ ਦੇਖ ਕੇ ਇਹ ਹੈ ਕਿ ਚਾਰ ਚੀਜ਼ਾਂ ਤੇ ਮੇਰਾ ਫੋਕਸ ਜ਼ਰੂਰ ਹੈ। ਇੱਕ ਤਾਂ ਜਿਹੜੀਆਂ ਤਾਰਾਂ, ਉਹਦਾ ਆਲਰੇਡੀ ਅਸੀਂ ਕੰਮ ਚਾਲੂ ਕਰਾਤਾ ਹੈ PSPCL ਵੱਲੋਂ। ਕੋਈ ਵੀ ਤਾਰ ਲਟਕਦੀ ਨਹੀਂ ਮਿਲੇਗੀ, ਨਾ ਕਿਸੇ ਕਾਰਪੋਰੇਸ਼ਨ 'ਚ, ਨਾ ਕਿਸੇ ਕਾਉਂਸਲ 'ਚ। 87 ਸਬ ਡਿਵੀਜ਼ਨਾਂ ਦੇ ਅਸੀਂ ਟੈਂਡਰ ਲਗਾ ਚੁੱਕੇ ਹਾਂ। ਉਸ ਤੋਂ ਬਾਅਦ ਜਿਹੜੀਆਂ ਸੜਕਾਂ ਹੈ, ਜਿਹੜੀ ਜਿਹੜੀ ਸੜਕ ਕੋਈ ਵੀ ਰਿਪੇਅਰ ਦੀ ਲੋੜ ਹੋਏਗੀ ਜਾਂ ਨਵੀਂ ਰੀਲੇ ਕਰਨ ਦੀ ਲੋੜ ਹੋਏਗੀ, ਉਹ ਅਸੀਂ ਕਰਾਂਗੇ। ਸੀਵਰੇਜ ਸਿਸਟਮ ਨੂੰ ਬੈਟਰ ਕਰਾਂਗੇ ਅਸੀਂ, ਜਿਹੜੀਆਂ ਐਗਜ਼ਿਸਟਿੰਗ ਸੀਵਰੇਜ ਸਿਸਟਮ ਉਹਨੂੰ ਔਗਮੈਂਟ ਕਰਾਂਗੇ, ਸੁਪਰ ਸਕਸ਼ਨ ਮਸ਼ੀਨਾਂ ਨਾਲ ਪੂਰੀ ਸਫਾਈ ਰੱਖਾਂਗੇ। ਔਰ ਹੋਰ ਵੀ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੋਵੇ, ਇੱਕ ਸਾਡੇ ਸਿਟੀਜ਼ਨਸ ਦਾ ਸਟ੍ਰੇ ਡੌਗਸ ਦੀ ਬੜੀ ਪ੍ਰੋਬਲਮ ਹੈ, ਪਿੱਛੇ ਇੰਸੀਡੈਂਟ ਵੀ ਬੜੇ ਹੋਏ ਸਟ੍ਰੇ ਡੌਗਸ ਦੇ, ਉਹਦੇ ਲਈ ਵੀ ਅਸੀਂ ਡੌਗ ਸੈਂਚੁਰੀ ਚਾਲੂ, ਮੈਂ ਜਦੋਂ ਇਲੈਕਸ਼ਨਾਂ ਵੇਲੇ ਹੀ ਚਾਲੂ ਕਰਾਤੀ ਸੀ, ਪਰ ਹੁਣ ਬਣ ਗਈ ਹੈ। ਔਰ ਜੋ ਸਾਡੀ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਔਰ ਜੋ ਉਹਦੇ ਵਿੱਚ ਅਲਾਊਡ ਹੈ, ਅਸੀਂ ਸਟ੍ਰੇ ਡੌਗਸ ਉੱਥੇ ਲੈ ਕੇ ਜਾਵਾਂਗੇ। ਉਹਦੇ ਨਾਲ ਪਾਪੂਲੇਸ਼ਨ ਸਟ੍ਰੇ ਡੌਗਸ ਦੀ ਘਟ ਜਾਏਗੀ।
बुड्ढा दरिया को लेकर के सर?
ਬੁੱਢਾ ਦਰਿਆ ਜੀ ਅੱਗੇ ਨਾਲੋਂ ਬਹੁਤ ਜਿਹੜਾ ਪਾਣੀ ਦਾ ਹੈਗਾ, ਪਿੱਛੇ ਤੁਸੀਂ ਦੇਖਿਆ ਹੋਣਾ ਹਿੰਦੁਸਤਾਨ ਟਾਈਮ 'ਚ ਖਬਰ ਵੀ ਆਈ ਸੀ, ਮੱਚ ਬੈਟਰ ਹੋ ਗਈਆਂ ਰਿਪੋਰਟਸ ਪਾਣੀ ਦੀਆਂ, ਔਰ ਅਸੀਂ ਬੜੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹ ਬੁੱਢਾ ਦਰਿਆ ਬਿਲਕੁਲ ਨਾਰਮਲ ਹੋ ਜਾਵੇ। ਇੱਕ ਪਹਿਲਾਂ ਜਿਹੜਾ ਕਾਓ ਡੱਗ ਹੈ ਔਰ ਕਾਓ ਯੂਰਿਨ ਹੈ, ਉਹ ਬਹੁਤ ਜਾਂਦਾ ਸੀ, ਉਹ ਅਸੀਂ ਕੰਪਲੀਟਲੀ ਬੰਦ ਕਰਤਾ। ਹੁਣ ਅਸੀਂ ਕੰਟਰੈਕਟ ਦੇ ਦਿੱਤਾ, ਜਿਹੜਾ ਕਾਓ ਡੱਗ ਹੈ ਉੱਥੋਂ ਡੈਰੀਆਂ ਤੋਂ ਹੀ ਸੋਰਸ ਤੋਂ ਚੁੱਕਿਆ ਜਾਏਗਾ, ਉਹ ਤਾਂ ਨਹੀਂ ਜਾ ਰਿਹਾ। ਹੁਣ ਰਹਿ ਗਿਆ ਜਿਹੜਾ ਡਾਈਂਗ ਵਾਲਾ ਇਸ਼ੂ ਹੈਗਾ, ਉਹ ਵੀ ਅਸੀਂ ਕਰ ਰਹੇ ਹਾਂ। CTP ਵਾਲਿਆਂ ਨੂੰ ਕਿਹਾ, ਜਿਹੜੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ ਹੈ, ਕਿ ਜਲਦੀ ਤੋਂ ਜਲਦੀ ਇਹਨਾਂ 'ਚ ਇੰਪਰੂਵਮੈਂਟ ਕਰੋ ਤਾਂ ਕਿ ਬੁੱਢਾ ਦਰਿਆ ਵਿੱਚ ਮਤਲਬ ਜਿਹੜਾ ਪਾਣੀ ਜਾਵੇ ਵੀ ਉਹ ਵਿਦਇਨ ਨੋਰਮਸ ਹੋਣਾ ਚਾਹੀਦਾ। ਔਰ ਅਸੀਂ ਬੜੀ ਜਲਦੀ ਜਿਹੜਾ ਸਤਲੁਜ 'ਚ ਪਾਣੀ ਜਾਂਦਾ ਉਹਨੂੰ ਵਿਦਇਨ ਨੋਰਮਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ।
सर, एक आतिशी के बयान को लेकर के बड़ा राजनीतिक उठापटक चल।
ਨਹੀਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ।
ਸਰ, ਇੱਕ ਪ੍ਰਤਾਪ ਬਾਜਵੇ ਦਾ ਬਿਆਨ ਹੈ, ਜੇ ਸਾਡੀ ਸਰਕਾਰ ਬਣੀ ਇੱਕ ਮਹੀਨੇ 'ਚ ਨਸ਼ਾ ਖਤਮ ਕਰਾਂਗੇ। ਦੂਜਾ ਕਹਿ ਰਹੇ ਨੇ ਕਿ ਸੀਐਮ ਸਾਹਿਬ ਨੂੰ ਜਿਹੜਾ ਅਸੀਂ ਕਟਘਰੇ 'ਚ ਵੀ ਖੜਾ ਕਰਾਂਗੇ।
ਚਲੋ, ਇਹ ਕਿਹੜਾ ਪਹਿਲੀ ਵਾਰੀ ਸਰਕਾਰ ਬਣਨੀ ਉਹਨਾਂ ਦੀ।